ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਘਰ ਪਰਿਵਾਰ ਸੈੱਟ ਆ ਬਈ ਸਾਰਿਆਂ ਦਾ? ਅੱਜ ਆਪਾਂ ਕਰਦੇ ਆਂ ਵਲੌਗ ਦੀ ਸ਼ੁਰੂਆਤ ਅੱਜ ਦੀ। ਅੱਜ ਤਪਾ ਕੇ ਲਿਆਵਾਂਗੇ ਮੁਰਗਾ, ਨਾਲੇ ਦੇਖਦੇ ਆਂ ਜਾਨਵਰਾਂ ਦਾ ਕੀ ਹਾਲ ਚਾਲ ਆ। ਤੇ ਵੱਡਾ ਮੁਰਗਾ ਤਾਂ ਬਈ ਆਪਣਾ ਮਰ ਗਿਆ ਸੀਗਾ, ਬਿਮਾਰ ਸੀ, ਨੂੰ ਧਰੰਗ ਹੋ ਗਈ ਸੀ, ਲੱਤਾਂ ਤੋਂ ਬਹਿ ਗਿਆ ਸੀਗਾ। ਤੇ ਬਾਕੀ ਜਾਨਵਰ ਤੁਹਾਨੂੰ ਦਿਖਾਉਣੇ ਆ, ਆ ਜਾਓ ਬਈ। ਜਾਨਵਰ ਬਾਕੀ ਆਪਣੇ ਇੱਧਰ ਫਿਰਦੇ ਆ ਪਿੰਜਰੇ 'ਚ, ਦਿਖਾਉਣੇ ਆ ਤੁਹਾਨੂੰ। ਆ ਫਿਰਦੀ ਵੱਡੀ ਮੁਰਗੀ, ਇਹ ਵੱਡੇ ਕੁੱਕੜ ਨਾਲ ਹੀ ਲਾਈ ਸੀ, ਇਕੱਲੀ ਰਹਿ ਗਈ ਹੁਣ ਤਾਂ। ਤੇ ਆਹ ਚੂਚੇ ਊਂ ਤਾਂ ਬੱਚੇ ਕਢਾ ਲਏ ਸੀ ਆਪਾਂ ਵੱਡੇ ਦੇ, ਤੇ ਨੁਕਸਾਨ ਹੋ ਗਿਆ, ਪਰ ਵੱਡਾ ਜਾਨਵਰ ਮਰ ਗਿਆ। ਬੱਚਿਆਂ ਦਾ ਤਾਂ ਕੀ ਪਤਾ ਹੁੰਦਾ ਕੀ ਨਿਕਲਣਗੇ ਗਾਂਹ ਹਜੇ ਯਾਰ। ਤੇ ਆਹ ਮੁਰਗੀ ਆ ਵੀ ਨਾਲ ਹੀ ਸੀ ਵੱਡੇ ਦੇ, ਝੋਲੀ ਤਾਂ ਦੋਵਾਂ ਨੇ ਨਹੀਂ ਬਣਾਈ, ਦੋਵਾਂ ਚੋਂ ਕਿਸੇ ਨੇ ਵੀ ਨਹੀਂ ਬਣਾਈ। ਤੇ ਆਹ ਪੱਠਾ ਬਈ ਅੱਜ ਆਪਾਂ ਤਪਾ ਕੇ ਲਿਆਵਾਂਗੇ, ਦਿਖਾਉਣੇ ਆ ਤੁਹਾਨੂੰ ਕੀ ਕਰਦਾ, ਦੇਖਦੇ ਆ ਇਹਨੂੰ ਵੀ ਬਈ। ਅੱਜ ਚੱਲਦੇ ਆ ਪੰਜਾਂ ਸੱਤਾਂ ਮਿੰਟਾਂ ਤੱਕ। ਤੇ ਇਹਦਾ ਵੀ ਵੱਡਾ ਜਾਨਵਰ ਆ, ਇਹਦਾ ਵੀ ਯਾਰ ਪੈਰ ਨਹੀਂ ਸੈੱਟ ਹੋਇਆ, ਪੈਰ ਤੇ ਇਹਦੇ ਵੀ ਵੱਜੀ ਪਈ ਆ, ਸੁੱਜਿਆ ਪਿਆ ਪੈਰ ਇਹਦਾ, ਲੱਤ ਬਾਹਲੀ ਸੁੱਜੀ ਪਈ ਆ ਇਹਦੀ ਬਈ, ਥੱਲੇ ਹੀ ਨਹੀਂ ਲਾਉਂਦਾ ਲੱਤ, ਪੈਰ ਸੁੱਜਿਆ ਪਿਆ। ਜਾਨਵਰ ਤਾਂ ਬਹੁਤ ਚੰਗਾ ਵੀ, ਹੁਣ ਤਾਂ ਸੁੱਕ ਹੀ ਗਿਆ, ਕਮਜ਼ੋਰ ਜਿਹਾ ਕਰਤਾ। ਤੇ ਆਹ ਮੁਰਗੀ ਲੱਗੀ ਆ ਇਹਦੇ ਨਾਲ, ਦੇਖਦੇ ਆ ਕੀ ਰਿਜ਼ਲਟ ਆਉਂਦਾ ਬੱਚਿਆਂ ਦਾ। ਤੇ ਇੱਧਰ ਫਿਰਦੀਆਂ ਬੱਕਰੀਆਂ, ਤੇ ਆਹ ਲਾ ਦੇ ਖੁੱਡਾ ਭੇੜ ਦੇ। ਉਹ ਲੱਗ ਗਿਆ। ਤੇ ਵੱਡੇ ਬਾਕੀ ਬੱਚੇ ਇੱਧਰ ਫਿਰਦੇ ਆ ਕੁਛ ਕੁ, ਦਿਖਾਉਣੇ ਆ ਤੁਹਾਨੂੰ। ਹਮ, ਉਹ ਫਿਰਦਾ ਇੱਕ ਪੱਠਾ, ਇਹਨੂੰ ਵੀ ਲੱਗਦੇ ਆ ਖੁਰਾਕ ਪਾਉਣ ਉਹਨੂੰ, ਕਰਦੇ ਆ ਇਹਨੂੰ ਵੀ ਤਿਆਰ ਬਈ ਪੱਠੇ ਨੂੰ, ਦੇਖਦੇ ਆ। ਤੇ ਆ ਵੱਡਾ ਬੋਕ ਖੜਾ ਕਰਾ ਓਏ, ਦੇਖ ਦੇਖਦਾ ਖਾਣ ਵਾਲਿਆਂ ਨੂੰ। ਉਹ ਬੱਕਰੀਆਂ ਸੂਈਆਂ ਵੀ ਆ, ਇੱਕ ਉਹ ਫਿਰਦੇ ਦੋਵੇਂ ਉਹਨੇ, ਇੱਕ ਉਹ ਫਿਰਦਾ ਥੱਲੇ ਉਹਦੇ। ਆ ਬੈਠੀ ਬਰੂਣੀ, ਓਏ ਬਰੂਣੀ ਬਰੂਣੀ।
ਇੱਧਰ ਵੀ ਦੇਖਦੇ ਆ, ਆ ਫਿਰਦਾ ਪੱਠਾ। ਤੇ ਵੱਡੇ ਦੇ ਤਿੰਨ ਬੱਚੇ ਆ ਫਿਰਦੇ, ਛੇ ਸੱਤ ਕਢਾਏ ਸੀ ਬਈ, ਆਹੀ ਰਹਿ ਗਏ ਤਿੰਨ। ਆ ਨੂਰੀ ਆ, ਰਹਿ ਗਿਆ ਇੱਕ ਬੱਚਾ, ਬਹੁਤ ਚੰਗਾ, ਇਹ ਵੀ ਪੱਠਾ ਹੀ ਆ ਬਈ ਮੈਨੂੰ ਲੱਗਦਾ। ਦੇਖੋ ਪੱਠਾ, ਵਜੂਦ ਦੇ ਤਾਂ ਬਹੁਤ ਤਕੜੇ ਬਣ ਗਏ ਬਈ ਬੱਚੇ ਇਹ, ਬਸ ਬਾਜੇ ਜਾਣ। ਆ ਕਾਲਾ ਕੱਢਿਆ ਇੱਕ, ਇੱਕ ਹੋਰ ਫਿਰਦਾ ਪੱਠਾ ਹੀ ਉਹ ਆ, ਹੈ ਤਾਂ ਤਿੰਨੇ ਪੱਠੇ ਹੀ ਆ ਵੱਡੇ ਤੇ। ਬਾਕੀ ਦੇਖੋ ਕੀ ਬਣਦਾ। ਹੁਣ ਆਪਾਂ ਦੇਖਦੇ ਆਂ ਬਈ, ਉਹ ਤਪਾ ਕੇ ਲਿਆਉਣੇ ਆ ਮੁਰਗਾ, ਕੀ ਬਣਦਾ ਉਹਦਾ, ਕਿਵੇਂ ਲੜਦਾ ਦੇਖਦੇ ਆ ਮੁਰਗਾ। ਤੇ ਫੇਰ ਆਪਾਂ ਅੱਜ ਮਾਰਦੇ ਆ ਕਬੂਤਰਾਂ ਵਾਲੀ ਸਾਈਡ ਵੀ ਨਿਗਾਹ, ਦਿਖਾਉਣੇ ਆ ਤੁਹਾਨੂੰ ਜਾ ਕੇ ਅੱਜ ਕਬੂਤਰ ਵੀ। ਲਓ ਵੀ ਆਪਾਂ ਆ ਗਏ ਹੁਣ ਮੁਰਗਾ ਤਪਾਉਣ, ਤੇ ਆਹ ਪੱਠੇ ਨਾਲ ਆਪਾਂ ਤਪਾਵਾਂਗੇ।
ਆਪਣਾ ਦੂਜਾ ਪੱਠਾ ਬਈ।
ਇਹ ਦੂਜਾ ਪੱਠਾ ਹੈ ਤਾਂ ਆਪਦਾ ਹੀ ਆ, ਦੇਖਦੇ ਆ ਇਹਦੀ ਤਪਾਈ ਕੀ ਕਰਦਾ ਇਹ। ਆਹ ਲਿਆਂਦਾ ਸੀ ਆਪਾਂ ਨਵਾਂ, ਤਪਾਵਾਂਗੇ ਇਹਨੂੰ, ਦੇਖਦੇ ਆ ਕੀ ਕਰੂਗਾ। ਆ ਬਈ ਆਪਾਂ ਕਰਾ ਲਈ ਤਪਾਈ ਮੁਰਗਿਆਂ ਦੀ, ਬਹੁਤ ਸੋਹਣਾ ਤਵੇ ਬਈ ਦੋਵੇਂ।
ਚੱਲ ਯਾਰ
ਤੇ ਹੁਣ ਚੱਲਦੇ ਆ ਘਰੇ ਆਪਾਂ।
ਸਾਡੇ ਆਪਦੇ ਮਾੜੀ ਮੋਟੀ ਨਿਕਲ ਗਈ ਸੀਗੀ ਉੱਥੇ, ਜਿਹੜਾ ਇੱਕ ਵਾਹਨ ਲਿੱਤਾ ਸੀਗਾ ਤੇ ਮੈਂ ਤਾਂ ਇਹਨਾਂ ਨੂੰ ਉਹੀ ਪਾਈ ਜਾਂਦਾ ਰਹਿਣਾ, ਨਾਲੇ ਚੂਚੇ ਜੇ ਆ।
ਦੋ ਪੂਰਾ ਚੜ ਗਿਆ ਫੁੱਲ ਜਾਨਵਰਾਂ ਦਾ। ਹੂੰ ਤੇ ਹੁਣ ਆ ਗਏ ਬਈ ਆਪਾਂ ਜਾਣਾ ਕਬੂਤਰਾਂ ਵਾਲੀ ਸਾਈਡ, ਤੇ ਹੁਣ ਤੁਹਾਨੂੰ ਦਿਖਾਉਣੇ ਆ ਬੰਦ ਜਾਨਵਰ ਛੱਡੇ ਸੀਗੇ, ਹੌਲੀ ਹੌਲੀ ਖੋਲੀ ਜਾਂਦੇ ਆ ਜਾਨਵਰਾਂ ਨੂੰ। ਤੇ ਆ ਫਿਰਦਾ ਕੁਛ ਕੱਚੇ ਫਿਰਦੇ ਆ, ਬਾਈ ਜਾਂਦੇ ਆ ਹੁਣ ਹੋਲ ਕੇ ਛਤਰੀ। ਤੇ ਤਿੰਨ ਤਿੰਨ ਜਾਨਵਰ ਛੱਡੇ ਸੀਗੇ ਨਾ, ਤੇ ਆ ਬੈਠੂਗਾ ਹੁਣ। ਤੇ ਆ ਹਨੇਰੀ ਆ ਗਈ ਸੀ, ਜਾਲ ਆਪਣਾ ਡਿੱਗ ਗਿਆ ਸੀਗਾ, ਉਹ ਹੋਰ ਉੱਡ ਗਿਆ ਇੱਕ। ਬੰਦ ਆ ਗਏ ਇਹ, ਖੋਲੀ ਜਾਂਦੇ ਆ ਹੌਲੀ ਹੌਲੀ, ਖੋਲੇ ਜਾਣਗੇ ਸਾਰੇ, ਇਹ ਨਹੀਂ ਪੈਂਦਾ। ਤੇ ਆਪਾਂ ਚੱਲਦੇ ਆ ਥੱਲੇ ਵਾਲੇ ਕਬੂਤਰ ਦੇਖਦੇ ਆ ਵੀ ਜਿਹੜੇ ਹੋਰ ਆ ਉਹ ਵੀ ਬੰਦ ਕੀਤੇ, ਉਹ ਵੀ ਖੋਲਾਂਗੇ ਹੌਲੀ ਹੌਲੀ। ਆ ਗਿਆ ਆ ਗਿਆ ਬੈਠੂਗਾ, ਇਹ ਚੱਕੋ ਬਹਿ ਗਿਆ ਉਹ ਵੀ। ਤੇ ਆ ਇੱਧਰ ਆਪਣੇ ਹੋਰ ਕਬੂਤਰ ਬਾਕੀ ਇੱਧਰ ਆ, ਇਹ ਵੀ ਛੱਡਣ ਵਾਲੀ ਆ।
ਆ ਬੈਠੇ, ਇਹ ਵੀ ਖੋਲ੍ਹੇ ਆ। ਤੇ ਆ ਆਪਣੇ ਪਏ, ਇਹ ਵੀ ਸਾਰੇ ਛੱਡਣ ਵਾਲੇ ਹੀ ਆ, ਬੰਦ ਆ, ਖੋਲਣ ਵਾਲੇ ਆ ਸਾਰੇ ਕਬੂਤਰ। ਤੇ ਆ ਆਪਣਾ ਮੁਰਗਾ ਫਿਰਦਾ ਤੇ ਆ ਚਰਚਰੇ। ਤੇ ਇੱਧਰ ਆਪਣੇ ਵੱਡੇ ਜਾਨਵਰ ਬਾਕੀ, ਇਹ ਵੀ ਛੱਡਣ ਵਾਲੇ ਹੀ ਆ। ਦਿਖਾਉਣੇ ਆ ਤੁਹਾਨੂੰ। ਬੰਦ ਆ, ਇਹ ਵੀ ਖੋਲਾਂਗੇ ਹੌਲੀ ਹੌਲੀ। ਕੁਛ ਕੁ ਪਹਿਲਾਂ ਖੋਲ ਲਗੇ ਚਾਰ ਪੰਜ ਰੋਏ ਉਹ ਬੰਦੇ ਥੱਕ ਗਏ, ਉਹ ਬਹਿ ਗਏ। ਹਾਂ, ਮੂੰਹ ਦੇਖ ਵੱਟਿਆ। ਤੇ ਆ ਜਾਨਵਰ ਬੈਠੀ ਜਾਂਦੇ ਆ ਹੌਲੀ ਹੌਲੀ, ਤੇ ਦੋ ਜਾਨਵਰ ਹੋਰ ਛੱਡਣੇ ਆ, ਉਹ ਪਾਸੇ ਬਹਿੰਦੇ ਆ, ਪਾਸੇ ਨਾਲ ਬਿਠਾ ਦਿੰਦੇ ਇਹਨਾਂ ਨੂੰ ਵੀ ਇਹਨਾਂ ਨਾਲ ਤਾਂ ਨਹੀਂ ਛੱਡੇ ਬਈ। ਤੇ ਹੁਣ ਕੱਲ ਨੂੰ ਫੇਰ ਛੱਡਾਂਗੇ, ਦਿਖਾਵਾਂਗੇ ਕੱਲ ਨੂੰ ਕੀ ਕਰਦੇ ਆ, ਕਿੰਨਾ ਕੁ ਟਾਈਮ ਉੱਡਦੇ ਆ। ਬੰਦ ਜਾਨਵਰ ਆ, ਹੌਲੀ ਹੌਲੀ ਖੋਲੀ ਜਾਂਦੇ ਆ ਬਈ ਸਾਰੇ।